ਪੰਜਾਬ ਸਰਕਾਰ ਵੱਲੋਂ ਚੋਣਾਂ ਵਿੱਚ ਕੀਤੇ ਵਾਅਦਿਆਂ ਨੂੰ ਪੂਰਾ ਕਰਨ ਲਈ ਅਹਿਮ ਯਤਨ ਕੀਤੇ ਜਾ ਰਹੇ ਨੇ, ਜਿਸ ਦੇ ਚੱਲਦਿਆਂ ਸਰਕਾਰ ਵੱਲੋਂ ਬਿਨਾਂ ਕਿਸੇ ਭੇਦਭਾਵ ਦੇ ਸੂਬੇ ਵਿੱਚ ਜੰਗੀ ਪੱਧਰ ਦੇ ਵਿਕਾਸ ਕਾਰਜ ਸ਼ੁਰੂ ਕਰਵਾਏ ਜਾ ਰਹੇ ਨੇ। ਉਕਤ ਵਿਚਾਰਾਂ ਦਾ ਪ੍ਰਗਟਾਵਾ ਆਪ ਦੇ ਹਲਕਾ ਫਗਵਾੜਾ ਤੋਂ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਨੇ ਆਸ਼ਾ ਪਾਰਕ ਕਲੋਨੀ ਵਿਖੇ ਲਗਭਗ ਤਰਤਾਲੀ ਪੁਆਇੰਟ ਤਿਹੱਤਰ ਲੱਖ ਰੁਪਏ ਦੀ ਲਾਗਤ ਨਾਲ ਗਲੀਆਂ ਨਾਲੀਆਂ ਦੇ ਕੰਮ ਦੀ ਸ਼ੁਰੂਆਤ ਕਰਨ ਮੌਕੇ ਗੱਲਬਾਤ ਕਰਦਿਆਂ ਕੀਤਾ। ਇਸ ਮੌਕੇ ਸਰਦਾਰ ਮਾਨ ਨੇ ਕਿਹਾ ਕਿ ਇਸ ਕਲੋਨੀ ਦੇ ਵਾਸੀ ਪਿਛਲੇ ਵੀਹ ਸਾਲਾਂ ਤੋਂ ਵਿਕਾਸ ਕਾਰਜ ਨਾ ਹੋਣ ਕਾਰਨ ਨਰਕ ਭਰੀ ਜ਼ਿੰਦਗੀ ਬਤੀਤ ਕਰਨ ਲਈ ਮਜਬੂਰ ਸਨ, ਜਿਸ ਕਾਰਨ ਪੰਜਾਬ ਸਰਕਾਰ ਨੇ ਹੁਣ ਇਸ ਕਲੋਨੀ ਦੇ ਵਾਸੀਆਂ ਨੂੰ ਇਸ ਨਰਕ ਵਿੱਚੋਂ ਕੱਢਣ ਲਈ ਵਿਕਾਸ ਕਾਰਜ ਸ਼ੁਰੂ ਕਰਵਾਏ ਨੇ। ਸਰਦਾਰ ਮਾਨ ਨੇ ਆਖਿਆ ਕਿ ਪੰਜਾਬ ਸਰਕਾਰ ਪੰਜਾਬ ਦੇ ਵਾਸੀਆਂ ਨੂੰ ਹਰ ਉਹ ਸਹੂਲਤਾਂ ਦੇਵੇਗੀ ਜਿਸ ਤੋਂ ਪੰਜਾਬ ਵਾਸੀ ਖੁੰਝੇ ਹੋਏ ਸਨ। ਉਨ੍ਹਾਂ ਪੰਜਾਬ ਸਰਕਾਰ ਵੱਲੋਂ ਭੇਜੀ ਗ੍ਰਾਂਟ ਨਾਲ ਕੰਮ ਸ਼ੁਰੂ ਕਰਵਾਉਣ ਲਈ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਤਹਿ ਦਿਲੋਂ ਧੰਨਵਾਦ ਕੀਤਾ। ਉਧਰ ਕਲੋਨੀ ਦੇ ਵਾਸੀਆਂ ਨੇ ਵੀ ਕਲੋਨੀ ਵਿੱਚ ਵਿਕਾਸ ਕਾਰਜ ਸ਼ੁਰੂ ਹੋਣ ਤੇ ਪੰਜਾਬ ਸਰਕਾਰ ਤੇ ਸਰਦਾਰ ਜੋਗਿੰਦਰ ਸਿੰਘ ਮਾਨ ਦਾ ਧੰਨਵਾਦ ਕੀਤਾ। ਇਸ ਦੌਰਾਨ ਵੱਡੀ ਗਿਣਤੀ ਵਿੱਚ ਕਲੋਨੀ ਦੇ ਵਸਨੀਕ ਮੌਜੂਦ ਸਨ।
ਹਾਂਜੀ ਸਰ।
ਆਸ਼ਾ ਪਾਰਕ ਫਗਵਾੜਾ ਕਾਰਪੋਰੇਸ਼ਨ ਦੇ ਏਰੀਆ ਤੇ ਚੁਤਾਲੀ ਲੱਖ ਦੇ ਕੰਮਾਂ ਦੀ ਸਟਾਰਟਿੰਗ ਜਿਹੜੀ ਸ਼ੁਰੂ ਕੀਤੀ ਹੈ। ਇਸ ਗੁੱਡ ਨਿਊਜ਼ ਫਾਰ ਮਹੱਲਾ ਐਂਡ ਫਗਵਾੜਾ ਨਿਵਾਸੀਆਂ ਲਈ। ਮੈਨੂੰ ਖੁਸ਼ੀ ਹੈ ਕਿ ਸਾਹਿਬ ਭਗਵੰਤ ਸਿੰਘ ਜੀ ਮਾਨ ਨੇ ਸਰਕਾਰ ਨੇ ਔਰ ਆਮ ਆਦਮੀ ਪਾਰਟੀ ਸਰਕਾਰ ਨੇ ਇੱਕ ਬਹੁਤ ਅੱਛੇ ਡਿਵੈਲਪਮੈਂਟ ਦੀ, ਮੈਂ ਪਹਿਲੇ ਵੀ ਕੀਤਾ, ਜਦੋਂ ਦੇ ਅਸ- ਮੈਂ ਅਸੀਂ ਬਣੇ ਹਾਂ, ਇਹ ਪਾਵਰ 'ਚ ਆਈ ਹੈ ਸਰਕਾਰ ਨੇ, ਉਹਨਾਂ ਇਸ ਪਾਰਟੀ ਨੇ ਬਹੁਤ ਕੰਮ ਕੀਤੇ ਨੇ। ਨਾ ਸਾਡੇ ਪਾਸ ਪੈਸੇ ਦੀ ਕਮੀ ਸ਼ਹਿਰ 'ਚ ਹੈ, ਨਾ ਪਿੰਡ 'ਚ ਕਮੀ ਹੈ। ਸਾਰੇ ਕੰਮ ਧੜਾਧੜ ਕੰਮ ਚੱਲ ਰਹੇ ਨੇ। ਅੱਜ ਆਸ਼ਾ ਪਾਰਕ ਜਿਹੜਾ ਬੜੀ ਦੇਰ ਤੋਂ ਇਗਨੋਰ ਸੀ, ਬਹੁਤ ਸਾਰੀਆਂ ਵੀਹ ਸਾਲ ਤੋਂ ਬਹੁਤ ਸਾਰੀਆਂ ਕੰਪਲੇਂਟਸ, that is why complaint ਇਸ ਕਰਕੇ ਨੇ ਕਿ ਜਿਹੜੇ ਪ੍ਰਾਈਵੇਟ ਕਾਲੋਨੀਆਂ ਕਰਦੇ ਨੇ, ਜਸਟ ਸ਼ੋਅ ਕਰਨ ਲਈ ਪਾਣੀ ਸੀਵਰੇਜ ਕਰਤਾ, ਜੇ ਕਰਤਾ, ਉਹ ਕਰਦਾ।
ਵੀਹ ਸਾਲ ਤੋਂ, ਵੀਹ ਸਾਲ ਤੋਂ।
ਐਕਚੁਅਲੀ ਮੌਕੇ ਤੇ ਜਦੋਂ ਐਗਜ਼ੀਕਿਊਟ ਹੋ ਰਿਹਾ ਸਾਰ ਚੱਲੇਗਾ ਤੇ ਪਤਾ ਲੱਗਦਾ। ਸੋ ਉਸ ਸ਼ੋਰਟ ਨੂੰ ਦੂਰ ਕਰਨ ਵਾਸਤੇ, ਮਹੱਲਾ ਵਾਸੀਆਂ ਲਈ ਅ, ਅੱਛੀ ਵਿਵਸਥਾ ਬਣਾਉਣ ਵਾਸਤੇ ਉਹਨਾਂ ਦੇ ਇਹ ਕੰਮ ਦੀ ਅੱਜ ਪੰਜ ਕਿ ਚਾਰ ਰੋਡਸ ਜਿਹੜੀਆਂ ਸ਼ੁਰੂ ਹੋਈਆਂ ਨੇ ਔਰ ਮਿਸਟਰ ਪੋਵਲ ਸਾਡੇ ਯੰਗ ਲੀਡਰ ਨੇ, ਮੇਰੇ ਨਾਲ ਖੱਬੇ ਪਾਸੇ ਖੜੇ ਨੇ, ਅ, ਉਹ ਆਪਣੀ ਦੇਖ ਰੇਖ ਥੱਲੇ ਸਾਰੇ ਕੰਮ ਕਰਨਗੇ। ਅਫੀਸਰਸ, ਐਸਡੀਓ, ਜੇਈ ਸਾਰੇ ਇੱਥੇ ਹਾਜ਼ਰ ਨੇ ਔਰ ਹਰ ਤਰੀਕੇ ਨਾਲ ਬੜੇ ਅੱਛੇ ਤਰੀਕੇ ਨਾਲ ਇਹ ਕੰਮ ਜਿਹੜੇ ਵਰਕ ਕੀਤੇ ਜਾਣਗੇ ਔਰ ਥੋੜੇ ਦਿਨਾਂ ਦੇ ਵਿੱਚ ਹੀ ਅ, ਇਸ ਕੰਮ ਨੂੰ ਕੰਪਲੀਟ ਕੀਤਾ ਜਾਵੇਗਾ। ਅ, ਸਾਰਿਆਂ ਨੂੰ ਧੰਨਵਾਦ, ਅਫੀਸਰ ਦਾ ਧੰਨਵਾਦ। ਕਾਰਪੋਰੇਸ਼ਨ ਦੇ ਜਿੰਨੇ ਮੁਲਾਜ਼ਮ ਨੇ ਉਹ ਤਨ ਮਨ ਨਾਲ ਕੰਮ ਕਰਨਗੇ ਔਰ ਮੈਂ ਸਰਕਾਰ ਨੂੰ ਇਸ ਮੁਹੱਲਾ ਨਿਵਾਸੀਆਂ ਵੱਲੋਂ, ਆਸ਼ਾ ਪਾਰਕ ਦੇ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਧੰਨਵਾਦ, ਜੈ ਹਿੰਦ।